ਸੋ ਜੇ ਉਹ ਇੰਡੀਵਿਜੂਅਲ ਕੋਈ ਕੈਂਡੀਡੇਟ ਆ ਕੇ ਆਪਣਾ ਕੰਮ ਲੱਗਿਆ ਸੀ, ਤਾਂ ਇੱਥੇ ਪੂਰੀ ਪਾਰਟੀ, ਪੂਰਾ ਸੰਗਠਨ ਲੱਗਿਆ ਹੋਇਆ ਸੀ। ਅੱਜ ਜੀਵਨ ਗੁਪਤਾ ਜੀ ਬਤੌਰ ਕੈਂਡੀਡੇਟ, ਉਹਨਾਂ ਦਾ ਤਾਂ ਨਾਮ ਐਲਾਨ ਹੋਣਾ ਹੀ ਬਾਕੀ ਸੀ, ਅਦਰਵਾਈਜ਼ ਕੰਮ ਕੈਂਡੀਡੇਟ ਦੇ ਬਿਨਾਂ ਵੀ ਜਿਹੜੀ ਪਾਰਟੀ ਆ ਉਹ ਕਰ ਰਹੀ ਸੀ। ਸੋ ਪਾਰਟੀ ਨੇ ਜਿਹੜਾ ਜਿਹੜਾ ਵੀ ਚਿਹਰਾ ਚੂਜ਼ ਕਰਕੇ ਦਿੱਤਾ, ਬੈਸਟ ਚੂਜ਼ ਕਰਕੇ ਦਿੱਤਾ, ਔਰ ਪਾਰਟੀ ਦੇ ਸਾਰੇ ਵਰਕਰਾਂ ਦੇ ਵਿੱਚ ਉਤਸ਼ਾਹ ਆ ਕਿ ਪਾਰਟੀ ਦਾ ਇੱਕ ਪੁਰਾਣਾ ਜਿਹੜਾ ਵਰਕਰ ਲੈਵਲ ਤੋਂ ਉੱਠਿਆ ਬੰਦਾ, ਜਿਹਨੇ ਇੰਨੀ ਮਿਹਨਤ ਕੀਤੀ ਆ ਪਾਰਟੀ ਨੂੰ ਸਥਾਪਿਤ ਕਰਨ ਵਾਸਤੇ, ਅੱਜ ਪਾਰਟੀ ਨੇ ਉਹਨਾਂ ਨੂੰ ਸਥਾਪਿਤ ਹੋਣ ਦਾ ਮੌਕਾ ਦਿੱਤਾ। ਇਹ ਗੱਲ ਨਹੀਂ ਦੇਖਣਗੇ ਕਿ ਪੰਦਰਾਂ ਦਿਨ ਆ ਜਾਂ ਇੰਨੇ ਦਿਨ ਆ, ਲੋਕ ਇਹ ਦੇਖਣਗੇ ਕਿ ਆਉਣ ਵਾਲਾ ਜਿਹੜਾ ਸਤਾਈ ਹੈ ਉਹਦੇ ਵਿੱਚ ਕਿਹਨੂੰ ਸਰਕਾਰ ਚੁਣਨੀ ਹੈਗੀ ਹੈ। ਸੋ ਅੱਜ ਜੋ ਪੰਜਾਬ ਦੇ ਹਾਲਾਤ ਆ, ਚਾਹੇ ਉਹ ਕਾਂਗਰਸ ਪਾਰਟੀ ਦੀ ਗੱਲ ਕਰ ਲਓ, ਚਾਹੇ ਰੂਲਿੰਗ ਪਾਰਟੀ ਦੀ ਗੱਲ ਕਰ ਲਓ, ਲੋਕ ਕਿਤੇ ਨਾ ਕਿਤੇ ਇੰਨੇ ਅੱਕੇ ਪਏ ਆ। ਆਲੇ ਦੁਆਲੇ ਨੂੰ ਜਦੋਂ ਦੇਖਦੇ ਆ, ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ, ਤਾਂ ਲੋਕ ਇਹ ਗੱਲ ਮਹਿਸੂਸ ਕਰਦੇ ਆ ਕਿ ਸਤਾਈ ਦੇ ਵਿੱਚ ਆਉਣ ਵਾਲੀ ਜਿਹੜੀ ਰੂਲਿੰਗ ਪਾਰਟੀ ਆ ਉਹ ਬੀਜੇਪੀ ਪੰਜਾਬ ਦੇ ਵਿੱਚ ਆਊਗੀ। ਮੈਨੂੰ ਲੱਗਦਾ ਕਿ ਲੋਕਾਂ ਨੂੰ ਛੋਟੇ ਫਾਇਦਿਆਂ ਦੀ ਗੱਲ ਤੋਂ ਉੱਪਰ ਉੱਠ ਕੇ ਨੈਸ਼ਨਲ ਲੈਵਲ ਦੀ ਪਾਰਟੀ ਆ। ਅੱਜ ਜਿੰਨਾ ਜਿੰਨੇ ਲੁਧਿਆਣੇ ਦੇ ਵਿੱਚੋਂ ਆਪਾਂ ਲੰਘਦੇ ਆ, ਜਿੰਨੇ ਫਲਾਈਓਵਰਸ ਬਣੇ ਹੋਏ ਆ, ਰੇਲਵੇ ਸਟੇਸ਼ਨ ਬਣੀ ਜਾਂਦਾ, ਇਹ ਸਾਰੇ ਨੈਸ਼ਨਲ ਲੈਵਲ ਤੋਂ ਬੀਜੇਪੀ ਨੇ ਦਿੱਤੇ ਹੋਏ ਆ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਵੱਡੇ ਫਾਇਦਿਆਂ ਨੂੰ ਦੇਖੋ। ਅੱਜ ਜਿਹੜੀ ਆਮ ਆਦਮੀ ਪਾਰਟੀ ਆ ਉਹ ਤਾਂ ਸਾਡੇ ਜ਼ਿੰਮੇਦਾਰਾਂ ਦੀ ਰਹਿੰਦੀ ਖੁੰਦੀ ਜ਼ਮੀਨ ਵੀ ਖੋਹਣ ਤੇ ਲੱਗੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਲੁਧਿਆਣਾ ਪੱਛਮੀ ਤੋਂ ਜਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ, ਤੇਈ ਜੂਨ ਨੂੰ ਜਿਹੜੇ ਨਤੀਜੇ ਐਲਾਨੇ ਜਾਣੇ ਨੇ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਜਿਹੜੇ ਕੈਂਡੀਡੇਟ ਦਾ ਚਿਹਰਾ ਐਲਾਨਿਆ ਗਿਆ ਸੀ, ਪਰ ਅੱਜ ਬੀਜੇਪੀ ਦੇ ਵੱਲੋਂ ਆਪਣਾ ਕੈਂਡੀਡੇਟ ਸਾਹਮਣੇ ਕਰ ਦਿੱਤਾ ਗਿਆ। ਸੋ ਮੇਰੇ ਨਾਲ ਮੌਜੂਦ ਨੇ ਹਰਜੋਤ ਕਮਲ ਜੀ। ਹਾਂ, ਡਾਕਟਰ ਹਰਜੋਤ ਕਮਲ ਵਰ ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ ਜੀ।
ਸਰ, ਬੀਜੇਪੀ ਨੇ ਅੱਜ ਆਪਣਾ ਕੈਂਡੀਡੇਟ ਐਲਾਨ ਦਿੱਤਾ, ਕਿਵੇਂ ਦੇਖਦੇ ਹੋ?
ਕਾਫੀ ਦਿਨਾਂ ਤੋਂ ਲੋਕਾਂ ਦੇ ਵਿੱਚ ਬੜਾ ਇੰਤਜ਼ਾਰ ਸੀ, ਪਰ ਬੀਜੇਪੀ ਦਾ ਕੰਮ ਇਦਾਂ ਦਾ ਹੀ ਆ। ਬਾਕੀ ਐਵੇਂ ਜਿਹੜੇ ਹੁਣ ਮੈਨੂੰ ਲੱਗਦਾ ਦੋ ਤਿੰਨ ਮਹੀਨਿਆਂ ਦੇ ਲੱਗ ਲੁੱਗ ਕੇ ਥੱਕ ਗਏ ਆ, ਹੁਣ ਬੀਜੇਪੀ ਆਈ ਆ ਤੇ ਛਾ ਜੂਗੀ।
ਜੀ ਸਰ, ਲੱਗਦਾ ਕਿਉਂਕਿ ਵਿਰੋਧੀ ਪਾਰਟੀਆਂ ਵੀ ਤੰਜ ਕੱਸ ਰਹੀਆਂ ਸੀ ਕਿ ਬੀਜੇਪੀ ਕੋਲੇ ਕੋਈ ਕੈਂਡੀਡੇਟ ਨਹੀਂ ਹੈ, ਇਸ ਲਈ ਉਹਨਾਂ ਨੇ ਆਪਣਾ ਕੈਂਡੀਡੇਟ ਨਹੀਂ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ। ਦੂਜੀਆਂ ਪਾਰਟੀਆਂ ਦਾ ਸਿਸਟਮ ਵੱਖਰਾ ਆ, ਬੀਜੇਪੀ ਦਾ ਸਿਸਟਮ ਬਿਲਕੁਲ ਵੱਖਰਾ ਆ। ਨੈਸ਼ਨਲ ਲੈਵਲ ਤੋਂ ਇਹਦੀ ਸਿਲੈਕਸ਼ਨ ਹੁੰਦੀ ਹੈ। ਪਹਿਲਾਂ ਥੱਲੇ ਲੈਵਲ ਤੇ ਹੋਈ ਆ, ਡਿਸਟ੍ਰਿਕਟ ਲੈਵਲ ਤੇ, ਫਿਰ ਇਹ ਪੰਜਾਬ ਲੈਵਲ ਤੇ ਗਈ ਆ, ਉਸ ਤੋਂ ਬਾਅਦ ਇਹ ਨੈਸ਼ਨਲ ਲੈਵਲ ਤੋਂ ਹੋ ਕੇ ਗਈ ਹੈ। ਵਿੱਚ ਜਿਵੇਂ ਆਪਰੇਸ਼ਨ ਸੰਧੂਰ ਤੇ ਹੋਰ ਰੁਝੇਵੇਂ ਆ, ਉਹਦੇ ਕਰਕੇ ਥੋੜ੍ਹਾ ਡਿਲੇ ਹੋ ਗਈ, ਬਟ ਇੰਨੀ ਜ਼ਿਆਦਾ ਡਿਲੇ ਨਹੀਂ। ਬੀਜੇਪੀ ਦੀ ਅਕਸਰ ਇਲੈਕਸ਼ਨ ਦੇ ਵਿੱਚ ਇੱਦਾਂ ਹੀ ਹੁੰਦਾ, ਪਹਿਲਾਂ ਵੀ ਕੈਂਡੀਡੇਟ ਕਾਗਜ਼ ਭਰਨ ਤੋਂ ਪੰਜ ਚਾਰ ਦਿਨ ਪਹਿਲਾਂ ਹੀ ਐਲਾਨ ਹੁੰਦਾ। ਔਰ ਮੈਂ ਸਮਝਦਾ ਕਿ ਜਿਹੜੀ ਬੀਜੇਪੀ ਆ ਇੱਥੇ ਲੁਧਿਆਣੇ ਦੇ ਵਿੱਚ ਆਪਣਾ ਕੰਮ ਜਿਹੜਾ ਸੀ ਇਹਨਾਂ ਦਾ ਜਾਰੀ ਸੀਗਾ ਔਰ ਕੰਮ ਤਾਂ ਚੱਲ ਹੀ ਰਿਹਾ ਸੀ, ਪਤਾ ਹੀ ਆ ਇਲੈਕਸ਼ਨ ਆ। ਸੋ ਜੇ ਉਹ ਇੰਡੀਵਿਜੂਅਲ ਕੋਈ ਕੈਂਡੀਡੇਟ ਆ ਕੇ ਆਪਣਾ ਕੰਮ ਲੱਗਿਆ ਸੀ ਤਾਂ ਇੱਥੇ ਪੂਰੀ ਪਾਰਟੀ, ਪੂਰਾ ਸੰਗਠਨ ਲੱਗਿਆ ਹੋਇਆ ਸੀ। ਅੱਜ ਜੀਵਨ ਗੁਪਤਾ ਜੀ ਬਤੌਰ ਕੈਂਡੀਡੇਟ, ਉਹਨਾਂ ਦਾ ਤਾਂ ਨਾਮ ਐਲਾਨ ਹੋਣਾ ਹੀ ਬਾਕੀ ਸੀ, ਅਦਰਵਾਈਜ਼ ਕੰਮ ਕੈਂਡੀਡੇਟ ਦੇ ਬਿਨਾਂ ਵੀ ਜਿਹੜੀ ਪਾਰਟੀ ਆ ਉਹ ਕਰ ਰਹੀ ਸੀ।
ਜੀ ਸਰ, ਲੱਗਦਾ ਉਨੱਤੀ ਕੈਂਡੀਡੇਟਸ ਦੇ ਵਿੱਚੋਂ ਇੱਕ ਸਪੈਸ਼ਲ ਕੈਂਡੀਡੇਟ ਚੁਣਿਆ ਗਿਆ, ਕੀ ਲੱਗਦਾ ਕੀ ਖਾਸੀਅਤ ਹੈ, ਕੀ ਏਜੰਡਾ, ਲੋਕ ਉਹਨਾਂ ਨੂੰ ਵੋਟਾਂ ਕਿਉਂ ਪਾਉਣ?
ਦੇਖੋ, ਬੀਜੇਪੀ ਤੋਂ ਜਿਹੜੇ ਤੁਸੀਂ ਉਨੱਤੀਆਂ ਦੀ ਗੱਲ ਕੀਤੀ ਹੈ, ਇਹ ਗੱਲ ਪਹਿਲਾਂ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਹੈ। ਦੂਜੇ ਕੈਂਡੀ ਉਹਨਾਂ ਕੋਲ ਤਾਂ ਬੰਦਾ ਹੀ ਨਹੀਂ ਸੀ, ਰਾਜ ਸਭਾ ਵਾਲਾ ਬੰਦਾ ਲਾਹ ਕੇ ਹੁਣ ਐਮ ਐਲ ਏ ਬਣਾਉਣ ਲੱਗੇ ਆ। ਔਰ ਦੂਸਰੀ ਪਾਰਟੀ ਕੋਲ ਵੀ ਉਹੀ ਪੁਰਾਣਾ ਚਿਹਰਾ ਜਿਹਦੇ ਤੇ ਐਡੇ ਐਡੇ ਇਲਜ਼ਾਮ ਲੱਗੇ ਸੀ, ਉਸੇ ਨੂੰ ਫੇਰ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਹੈਗਾ। ਔਰ ਬੀਜੇਪੀ ਤੁਸੀਂ ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ ਆ ਕਿ ਉਨੱਤੀ ਬੰਦੇ ਲਾਈਨ ਦੇ ਵਿੱਚ ਸੀ ਟਿਕਟ ਮੰਗਦੇ। ਜੀਵਨ ਗੁਪਤਾ ਜੀ ਪਾਰਟੀ ਦੇ ਬੜੇ ਪੁਰਾਣੇ ਵਰਕਰ ਲੈਵਲ ਤੋਂ ਉੱਠ ਕੇ ਨੈਸ਼ਨਲ ਲੈਵਲ ਤੱਕ ਦੇ ਲੀਡਰ ਹੈਗੇ ਨੇ, ਸਟੇਟ ਦੇ ਜਨਰਲ ਸੈਕਟਰੀ ਵੀ ਰਹੇ ਆ ਔਰ ਇਸ ਲੁਧਿਆਣੇ ਹਲਕੇ ਤੋਂ ਬਿਲੋਂਗ ਕਰਦੇ ਆ। ਉਹਨਾਂ ਦਾ ਇੱਥੇ ਅਸਰ ਰਸੂਖ ਚੰਗਾ ਆ, ਪਾਰਟੀ ਦੇ ਨਾਲ ਨਾਲ ਪਰਸਨਲ ਵੀ। ਸੋ ਪਾਰਟੀ ਨੇ ਜਿਹੜਾ ਜਿਹੜਾ ਵੀ ਚਿਹਰਾ ਚੂਜ਼ ਕਰਕੇ ਦਿੱਤਾ, ਬੈਸਟ ਚੂਜ਼ ਕਰਕੇ ਦਿੱਤਾ ਔਰ ਪਾਰਟੀ ਦੇ ਸਾਰੇ ਵਰਕਰਾਂ ਦੇ ਵਿੱਚ ਉਤਸ਼ਾਹ ਆ ਕਿ ਪਾਰਟੀ ਦਾ ਇੱਕ ਪੁਰਾਣਾ ਜਿਹੜਾ ਵਰਕਰ ਲੈਵਲ ਤੋਂ ਉੱਠਿਆ ਬੰਦਾ ਜਿਹਨੇ ਇੰਨੀ ਮਿਹਨਤ ਕੀਤੀ ਆ ਪਾਰਟੀ ਨੂੰ ਸਥਾਪਿਤ ਕਰਨ ਵਾਸਤੇ, ਅੱਜ ਪਾਰਟੀ ਨੇ ਉਹਨਾਂ ਨੂੰ ਸਥਾਪਿਤ ਹੋਣ ਦਾ ਮੌਕਾ ਦਿੱਤਾ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾ ਦਿੰਦਾ ਔਰ ਮੈਨੂੰ ਪੂਰੀ ਆਸ ਆ ਕਿ ਲੋਕ ਇਹ ਗੱਲ ਨਹੀਂ ਦੇਖਣਗੇ ਕਿ ਪੰਦਰਾਂ ਦਿਨ ਆ ਜਾਂ ਇੰਨੇ ਦਿਨ ਆ, ਲੋਕ ਇਹ ਦੇਖਣਗੇ ਕਿ ਆਉਣ ਵਾਲਾ ਜਿਹੜਾ ਸਤਾਈ ਹੈ ਉਹਦੇ ਵਿੱਚ ਕਿਹਨੂੰ ਸਰਕਾਰ ਚੁਣਨੀ ਹੈਗੀ ਹੈ। ਸੋ ਅੱਜ ਜੋ ਪੰਜਾਬ ਦੇ ਹਾਲਾਤ ਆ, ਚਾਹੇ ਉਹ ਕਾਂਗਰਸ ਪਾਰਟੀ ਦੀ ਗੱਲ ਕਰ ਲਓ, ਚਾਹੇ ਰੂਲਿੰਗ ਪਾਰਟੀ ਦੀ ਗੱਲ ਕਰ ਲਓ, ਲੋਕ ਕਿਤੇ ਨਾ ਕਿਤੇ ਇੰਨੇ ਅੱਕੇ ਪਏ ਆ। ਆਲੇ ਦੁਆਲੇ ਨੂੰ ਜਦੋਂ ਦੇਖਦੇ ਆ, ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ, ਤਾਂ ਲੋਕ ਇਹ ਗੱਲ ਮਹਿਸੂਸ ਕਰਦੇ ਆ ਕਿ ਸਤਾਈ ਦੇ ਵਿੱਚ ਆਉਣ ਵਾਲੀ ਜਿਹੜੀ ਰੂਲਿੰਗ ਪਾਰਟੀ ਆ ਉਹ ਬੀਜੇਪੀ ਪੰਜਾਬ ਦੇ ਵਿੱਚ ਆਊਗੀ। ਸੋ ਮੈਨੂੰ ਲੱਗਦਾ ਕਿ ਲੋਕਾਂ ਨੂੰ ਛੋਟੇ ਫਾਇਦਿਆਂ ਦੀ ਗੱਲ ਤੋਂ ਉੱਪਰ ਉੱਠ ਕੇ ਨੈਸ਼ਨਲ ਲੈਵਲ ਦੀ ਪਾਰਟੀ ਆ। ਅੱਜ ਜਿੰਨਾ ਜਿੰਨੇ ਲੁਧਿਆਣੇ ਦੇ ਵਿੱਚੋਂ ਆਪਾਂ ਲੰਘਦੇ ਆ, ਜਿੰਨੇ ਫਲਾਈਓਵਰਸ ਬਣੇ ਹੋਏ ਆ, ਰੇਲਵੇ ਸਟੇਸ਼ਨ ਬਣੀ ਜਾਂਦਾ, ਇਹ ਸਾਰੇ ਨੈਸ਼ਨਲ ਲੈਵਲ ਤੋਂ ਬੀਜੇਪੀ ਨੇ ਦਿੱਤੇ ਹੋਏ ਆ। ਸੋ ਮੈਂ ਲੋਕਾਂ ਦੀ ਇਸ ਗੱਲ ਲਈ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਵੱਡੇ ਫਾਇਦਿਆਂ ਨੂੰ ਦੇਖੋ। ਅੱਜ ਜਿਹੜੀ ਆਮ ਆਦਮੀ ਪਾਰਟੀ ਆ ਉਹ ਤਾਂ ਸਾਡੇ ਜ਼ਿੰਮੇਦਾਰਾਂ ਦੀ ਰਹਿੰਦੀ ਖੁੰਦੀ ਜ਼ਮੀਨ ਵੀ ਖੋਹਣ ਤੇ ਲੱਗੀ ਹੋਈ ਹੈ। ਔਰ ਗੱਲ ਹੁਣ ਡੇਢ ਸਾਲ ਦੇ ਵਿੱਚ ਜਿਹੜਾ ਲਾਸਟ ਈਅਰ ਹੁੰਦਾ, ਉਹ ਤਾਂ ਵੈਸੇ ਹੀ ਇਲੈਕਸ਼ਨ ਈਅਰ ਮੰਨਿਆ ਜਾਂਦਾ ਆ। ਆ ਕੁਛ ਦਿਨ ਇਹਦੇ 'ਚ ਲੰਘ ਜਾਣੇ ਆ, ਮਹੀਨੇ ਤਾਂ ਉਹਨਾਂ ਕੋਲ ਪੰਜ ਸੱਤ ਰਹਿ ਗਏ। ਜਿਹੜੇ ਬੰਦਿਆਂ ਕੋਲੋਂ ਸਾਢੇ ਤਿੰਨ ਸਾਲਾਂ ਦੇ ਵਿੱਚ ਇੱਕ ਨੀਂਹ ਨਹੀਂ ਰੱਖੀ ਗਈ, ਇਹਨਾਂ ਦੇ ਆਪ ਦੇ ਐਮ ਐਲ ਏ ਸਾਹਿਬ ਪੱਥਰ ਭੰਨੀ ਜਾਂਦੇ ਸੀਗੇ। ਮਰਹੂਮ ਸਾਡੇ ਸਾਥੀ ਗੋਗੀ ਜੀ ਕਹਿੰਦੇ ਸੀ ਮੇਰੇ ਪੱਥਰ ਲਾ ਕੇ ਕੰਮ ਨਹੀਂ ਕੋਈ ਹੋਇਆ। ਸੋ ਇਹ ਜਿਹੇ ਕੰਮ ਹੀ ਗਾਂਹ ਹੋਣੇ ਆ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਨਾਲ ਅਪੀਲ ਵੀ ਕਰੂੰਗਾ ਕਿ ਇਹ ਨਾ ਦੇਖੋ ਕਿ ਇਹ ਸਰਕਾਰ ਆ, ਪਤਾ ਨਹੀਂ ਤੁਹਾਡਾ ਕੀ ਸਵਾਰ ਦੂਗੀ। ਇਹਨਾਂ ਨੇ ਜੋ ਸਾਢੇ ਤਿੰਨਾਂ ਸਾਲਾਂ 'ਚ ਕੀਤਾ, ਡੇਢ ਸਾਲ 'ਚ ਵੀ ਉਹ ਕੁਛ ਹੀ ਹੋਣਾ। ਸੋ ਆਓ ਆਪਾਂ ਉਹ ਪਾਰਟੀ ਚੁਣੀਏ, ਉਹ ਬੰਦਾ ਚੁਣੀਏ ਜਿਹੜਾ ਪੰਜਾਬ ਦਾ ਭਵਿੱਖ ਸਵਾਰ ਸਕੇ।
ਤੁਹਾਨੂੰ ਵਿਸ਼ਵਾਸ ਹੈ ਸਰ ਕਿ ਐਮਐਲਏ ਗੋਗੀ ਦੀ ਸੀਟ ਤੇ ਹੁਣ ਬੀਜੇਪੀ ਬਾਜੀ ਮਾਰ ਜੂਗੀ?
ਦੇਖੋ, ਹੁਣੇ ਹੁਣੇ ਇਲੈਕਸ਼ਨ ਹੋ ਕੇ ਹਟੀ ਆ ਲੋਕ ਸਭਾ ਦੀ, ਔਰ ਇੱਥੋਂ ਜਿਹੜੀ ਭਾਜਪਾ ਆ ਤਕਰੀਬਨ ਅਠਾਰਾਂ ਹਜ਼ਾਰ ਵੋਟ ਨਾਲ ਅੱਗੇ ਸੀ, ਕਾਂਗਰਸ ਤੋਂ ਵੀ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਸੀ। ਸੋ ਅੱਜ ਜੇ ਉਹਨਾਂ ਦਾ ਇੱਕ ਏਜੰਡਾ ਇਦਾਂ ਦਾ ਰੱਖ ਕੇ, ਸਾਰੇ ਲੋਕਾਂ ਨੂੰ ਪਤਾ ਕਿ ਉਹ ਐਮਪੀ ਨੂੰ ਲਿਆ ਕੇ ਐਮਐਲਏ ਬਣਾ, ਲੋਕ ਥੱਲਿਓਂ ਤਾਂਹ ਨੂੰ ਜਾਂਦੇ ਆ, ਉਹ ਐਮਪੀ ਤੋਂ ਥੱਲੇ ਐਮਐਲਏ ਬਣਾ ਰਹੇ। ਕਿਉਂ ਬਣਾ ਰਹੇ ਆ? ਕਿਉਂਕਿ ਉਹਨਾਂ ਨੇ ਇਹ ਮਨ 'ਚ ਮਨਸੂਬਾ ਸੋਚਿਆ ਹੋਇਆ ਵੀ ਜਿਹੜੇ ਦਿੱਲੀਓਂ ਵਿਹਲੇ ਹੋ ਕੇ ਆਏ ਵੇ ਆ, ਉਹਨਾਂ ਨੂੰ ਦਿੱਲੀ ਕਿਸੇ ਨਾ ਕਿਸੇ ਤਰੀਕੇ ਨਾਲ ਐਡਜਸਟ ਕਰਨਾ। ਔਰ ਲੋਕ ਤੁਹਾਡੀਆਂ ਐਡਜਸਟਮੈਂਟਾਂ ਵਾਸਤੇ ਨਹੀਂ ਬੈਠੇ, ਲੋਕ ਆਪਣੇ ਕੰਮਾਂ ਲਈ, ਆਪਣੇ ਖਿੱਤੇ ਦੀ ਡਿਵੈਲਪਮੈਂਟ ਵਾਸਤੇ ਬੈਠੇ ਵੇ ਆ। ਲੋਕ ਇਹ ਦੇਖਣਗੇ ਜੇ ਇਹ ਸਰਕਾਰ ਵਪਾਰੀਆਂ ਨੂੰ ਕੋਈ ਛੋਟੇ-ਮੋਟੇ ਡਰਾਵੇ ਦਿੰਦੀ ਹੈ, ਸੈਂਟਰ ਸਰਕਾਰ ਬੈਠੀ ਆ ਬੀਜੇਪੀ, ਅਸੀਂ ਹੱਥ ਉਹਨਾਂ ਦੇ ਨਾਲ ਖੜੇ ਆ ਔਰ ਉਹਨਾਂ ਦੀ ਮਦਦ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਆਪਣਾ ਕੀਮਤੀ ਸਮਾਂ ਦੇਣ ਲਈ।
Thank you madam, thank you Pradeep.
ਸੋ ਮੇਰੇ ਨਾਲ ਸੀ ਬੀਜੇਪੀ ਤੋਂ ਡਾਕਟਰ ਹਰਜੋਤ ਕਮਲ। ਦੱਸੀਏ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਅੱਜ ਆਪਣਾ ਕੈਂਡੀਡੇਟ ਐਲਾਨਿਆ ਜੀਵਨ ਗੁਪਤਾ ਜੀ, ਸੋ ਬਿਲਕੁਲ ਸਧਾਰਨ ਪਰਿਵਾਰ ਚੋਂ ਨਿਕਲ ਕੇ ਆਏ ਨੇ, ਜਿੱਥੇ ਹਰ ਇੱਕ ਦੇ ਦਿਲ ਦੇ ਵਿੱਚ ਕਿਉਰਿਓਸਿਟੀ ਸੀ ਕਿ ਬੀਜੇਪੀ ਨੇ ਆਖਿਰਕਾਰ ਆਪਣਾ ਚਿਹਰਾ ਕਿਉਂ ਨਹੀਂ ਐਲਾਨਿਆ। ਸੋ ਹਰ ਇੱਕ ਦੇ ਦਿਲ ਦੇ ਵਿੱਚ ਇਹੀ ਚੱਲ ਰਿਹਾ ਸੀ ਕਿ ਦੋ ਮਹੀਨਿਆਂ ਤੋਂ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ, ਸਿਰਫ ਪੰਦਰਾਂ ਦਿਨਾਂ ਦੇ ਵਿੱਚ ਬੀਜੇਪੀ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਸਾਬਿਤ ਕਰੇਗੀ। ਸੋ ਉਹਨਾਂ ਨੇ ਸਾਰੇ ਸਵਾਲਾਂ ਦਾ ਜਵਾਬ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਦੇ ਦਿੱਤਾ ਹੈ। ਅਪਡੇਟ ਲਈ ਜੁੜੇ ਰਹੋ ਮੇਰੇ ਨਾਲ, ਮੈਂ ਦਿਓ ਇਜਾਜ਼ਤ, ਧੰਨਵਾਦ।